ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਵੈਰੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬੱਗਾ ਪੁਰਾਣਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ। ਅੱਠ ਦਸ ਦੇ ਕਰੀਬ ਟੋਟਲ ਬਾਈ ਉਹਨਾਂ ਦੇ ਘਰੇ ਪਸ਼ੂ ਰੱਖੇ ਹੋਏ ਆ। ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦੇ ਤੌਰ ਤੇ ਪਸ਼ੂ ਰੱਖੇ ਆ, ਡੈਰੀ ਦੁੱਧ ਪਾਉਂਦੇ। ਅੱਜ ਦੀ ਜਿਹੜੀ ਖਾਸ ਵੀਡੀਓ ਆ, ਆ ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਝੋਟੀ ਵੇਖ ਰਹੇ ਆ, ਇਹ ਬਾਈ ਦੀ ਇਸ ਟਾਈਮ ਸੇਲ ਹੈ, ਵਿਕਾਊ ਆ। ਇਨਫੋਰਮੇਸ਼ਨ ਬਾਈ ਤੋਂ ਲੈ ਦਿੰਦਾ, ਪੁੱਛਦੇ ਆ ਕਿੰਨਾ ਦੁੱਧ ਬਾਅਦ, ਕਿੰਨਵਾਂ ਸੂਆ ਤੇ ਕੀ ਵੀਰ ਇਹਦਾ ਮੁੱਲ ਕਰਦਾ, ਉਹ ਕਰਦੇ ਆ ਗੱਲਬਾਤ।
ਹਾਂਜੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਨਾਮ ਤੇ ਐਡਰੈਸ ਦੱਸ ਦਿਓ ਜੀ
ਨਾਮ ਹਰਪ੍ਰੀਤ ਜੀ, ਪਿੰਡ ਵੈਰੋਕੇ। ਫੋਨ ਨੰਬਰ ਹੈਗਾ ਆਪਣਾ ਅਠਾਸੀ ਸੱਤ ਸੌ ਪੱਚੀ ਚੁਹੱਤਰ ਪੰਜ ਪਝੱਤਰ।
ਇੱਕ ਵਾਰੀ ਫੇਰ ਦੱਸ ਦਿਓ।
ਆਪਣੇ ਪਿੰਡ ਵੈਰੋਕੇ ਜੀ, ਨਾਮ ਹਰਪ੍ਰੀਤ ਆ। ਆਪਣਾ ਫੋਨ ਨੰਬਰ ਹੈ ਅਠਾਸੀ ਸੱਤ ਸੌ ਪੱਚੀ ਚੁਹੱਤਰ ਪੰਜ ਪਝੱਤਰ।
ਇੱਕ ਨਗ ਵਿਕਾਊ ਬਾਈ?
ਹਾਂਜੀ, ਇੱਕ ਨਾ ਜੀ ਆ।
ਕਿੰਨਵਾਂ ਸੂਆ ਜੀ?
ਇਹ ਪਹਿਲੇ ਸੂਏ ਜੀ।
ਪਹਿਲਾ ਸੂਆ।
ਹਾਂਜੀ, ਪਹਿਲਾ ਸੂਆ ਜੀ।
ਕਿੰਨੇ ਕੁ ਦਿਨ ਲੈ ਜੂ ਬਾਈ?
ਇਹ ਜੀ ਆਪਣਾ ਪੰਜ ਛੇ ਦਿਨ ਲੈ ਜੂਗੀ ਜੀ।
ਪੰਜ ਛੇ ਦਿਨ।
ਹਾਂਜੀ।
ਤੁਹਾਡੇ ਹਿਸਾਬ ਨਾਲ ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਦਸ ਤੋਂ ਬਾਰਾਂ ਕਿੱਲੋ।
ਦਸ ਬਾਰਾਂ ਕਿਲੋ।
ਹਾਂਜੀ।
ਸਾਹਨ ਤੋਂ ਬਣੀ ਕਿ ਸੀਵਨ ਲੱਗਾ ਜੀ?
ਇਹ ਸਾਹਣ ਤੇ ਬਣੇ ਜੀ।
ਕੱਢੀਏ ਮਾੜੀ ਜੀ, ਤੋਰ ਕੇ ਵਿਖਾ ਦਈਏ। ਦਿਨ ਕਿੰਨੇ ਦੱਸਿਆ?
ਦਿਨ ਚਾਰ ਪੰਜ ਲੈ ਜੂਗੀ।
ਦੋਸਤੋ, ਪਹਿਲੇ ਸੂਏ ਪਲੂਣ ਕੱਟੀ ਬਾਈ ਕਹਿੰਦਾ ਸੂੰਦੀ ਆ, ਚਾਰ ਪੰਜ ਦਿਨ ਹਜੇ ਡੇਟ ਮੁਤਾਬਕ ਕੱਚੀ ਆ। ਸਾਹਨ ਤੋਂ ਬਾਈ ਦੱਸਦਾ ਕਿ ਡਾਇਰੈਕਟ ਕ੍ਰਾਸ ਕਰਾਈ ਆ। ਸਾਹਨ ਤੋਂ ਹੀ ਕਰਾਈ ਨਾ ਬਾਈ?
ਹਾਂ ਬਈ।
ਸਾਹਨ ਤੋਂ ਡਾਇਰੈਕਟ ਕ੍ਰਾਸ ਕਰਾਈ ਆ। ਦਸ ਬਾਰਾਂ ਕਿਲੋ ਵੀਰ ਦੱਸਦਾ ਇੱਥੇ ਦੁੱਧ ਪਿਆ ਜੂ। ਸੋਹਣੀ ਝੋਟੀ ਆ, ਵਜਨ ਵੁਜਨ ਬਹੁਤ ਆ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਮੂੰਹ ਮੱਥੇ ਦੀ ਸੋਹਣੀ ਆ, ਛੋਟੀ ਸਿੰਗੀ ਨਾਲ ਦੀ ਮੁੜੀ ਹੋਈ ਆ। ਹਵਾਨਾ ਸੋਹਣਾ ਤਿਆਰ ਕੀਤਾ ਹੋਇਆ। ਵਲ ਢਿੱਲਾਂ ਸਾਈਡਾਂ 'ਚ ਹਜੇ ਕਾਫੀ ਬਾਕੀ ਆ। ਬਾਕੀ ਦੇਣਾ ਚਾਰ ਪੰਜ ਦਿਨ ਵੀਰ ਦੱਸਦਾ ਹਜੇ ਲੈ ਜੂ। ਚਾਰ ਪੰਜ ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਆ। ਜਿਹੜੀ ਤੁਸੀਂ ਵਲ ਢਿੱਲ ਵੇਖ ਰਹੇ ਆ, ਕਰਮ ਵਾਲੀ ਸਾਰੀ ਕੱਢ ਕੇ ਹਵਾਨਾ ਟਾਈਟ ਕਰਕੇ ਸੂ। ਦਸ ਬਾਰਾਂ ਕਿਲੋ ਦੁੱਧ ਪਿਆ ਜੂ ਨਾਰਮਲ, ਇਹਨਾਂ ਤਾਂ ਪਿਆਉਣ ਦਾ ਹੱਕ ਵੀ ਬਣਦਾ। ਬਾਕੀ ਝੋਟੀ ਸੋਹਣੀ ਆ, ਵਜਨ ਬਹੁਤ ਹੈ, ਕੱਦ ਕਾਠ ਵੀ ਚੰਗਾ। ਹਾਂ ਦੋਸਤੋ, ਥਣ ਵੇਖ ਲਓ ਬਈ। ਇੱਕ ਥਣ ਉੱਚਾ ਜਿਹਾ ਕਿਵੇਂ ਵਿਖਾਉਂਦੀ ਉਰਲਾ?
ਇਹ ਨਾ ਭਲੂਣ ਕਰਕੇ ਵੀਰੇ, ਪਹਿਲਾਂ ਸਹੀ ਸੀਗੇ ਚਾਰ ਪੰਜ ਦਿਨ ਪਹਿਲਾਂ।
ਠੀਕ ਹੈ,
ਇਹ ਮਾਂ ਵੀ ਸੀ, ਮਾੜਾ ਮੋਟਾ ਹੋ ਜਾਂਦਾ ਥਣਾਂ ਦਾ, ਉਹ ਵੀ ਐਂ ਸੀ, ਬਸ ਸੈੱਟ ਹੋ ਜਾਂਦਾ ਲੇਵਾ।
ਥਣ ਉੱਦਾਂ ਚੱਲਦਾ ਵੇਖਿਆ?
ਚਾਰੇ ਸਹੀ ਹੈ ਥਾਂ, ਇੱਕੋ ਜਿਹੇ ਸੀਗੇ ਚਾਰੇ ਪਹਿਲਾਂ। ਇਹਦਾ ਦੋ ਦਿਨ ਭਲੂਣ ਜੀ ਕਰਕੇ ਆ।
ਠੀਕ ਹੈ, ਠੀਕ ਹੈ ਜੀ। ਦੋਸਤੋ, ਬਾਈ ਕਹਿੰਦਾ ਭਲ ਜੀ ਹੋਈ ਕਰਕੇ ਤਾਂ ਕਰਕੇ ਇੱਕ ਪਾਸਾ ਜਿਹਾ ਚੱਕ ਕੇ ਜੇ ਵਿਖਾਉਂਦੀ ਆ। ਆ ਥਣ ਨੇੜ ਤੋਂ ਵੇਖ ਲਓ, ਸੋਹਣੇ ਥਣ ਆ, ਚਾਰ ਹੀ ਥਣ ਆ, ਕੋਈ ਫੋਟ ਛਾਂਗ ਨਹੀਂ। ਵਲ ਢਿੱਲਾਂ ਬਹੁਤ ਪਈਆਂ। ਬਾਕੀ ਦਿਨ ਚਾਰ ਪੰਜ ਇਹਨੇ ਹਜੇ ਲੈ ਜਾਣੇ ਆ। ਚਾਰ ਪੰਜ ਦਿਨ ਵਧੀਆ ਸੇਵਾ ਹੋ ਜਾਂਦੀ, ਸੋਹਣਾ ਹਵਾਨਾ ਤਿਆਰ ਕਰਕੇ ਸੂ। ਮੁੱਲ ਬਾਈ ਜਾਇਜ਼ ਜਿਹਾ ਲੈਣ ਦੇਣ ਵਾਲਾ?
ਆਪਣੇ ਇੱਕ ਸੋਲਾਂ ਜੀ।
ਇੱਕ ਸੋਲਾਂ।
ਹਾਂਜੀ।
ਠੀਕ ਹੈ ਜੀ। ਦੋਸਤੋ, ਇੱਕ ਲੱਖ ਸੋਲਾਂ ਹਜ਼ਾਰ ਬਾਈ ਮੁੱਲ ਕਰਦਾ।
ਮੌਕੇ ਤੇ ਥੋੜਾ ਘਣਾ ਮਾਣ ਤਾਣ ਹੋ ਜੂ। ਪਿੰਡ ਹੈਗਾ ਵੈਰੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਆਂਢ ਗੁਆਂਢ ਦੇ ਪਿੰਡ ਇੱਕ ਸਾਈਡ ਰੋਡੇ ਆ, ਰਾਜਿਆਣਾ, ਸਮਾਲਸਰ, ਮਾੜੀ ਮੁਸਤਫਾ, ਇਹ ਆਂਢ ਗੁਆਂਢ ਦੇ ਪਿੰਡ ਆ। ਬਾਕੀ ਵੈਰੋਕੇ ਪਿੰਡ ਬਾਬੇ ਦੀ ਜਗ੍ਹਾ, ਬਾਬੇ ਦਰਬਾਰੀ ਦਾਸ ਦੀ, ਲਗਭਗ ਸਾਰਾ ਏਰੀਆ ਜਾਣਦਾ ਹੀ ਆ। ਇਹ ਇੱਕ ਨਗ ਸੇਲ ਹੈ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਹੈ, ਸਹਾਇਕ ਧੰਦੇ ਤੌਰ ਤੇ ਰੱਖੇ ਹੋਏ ਆ। ਦੁੱਧ ਡੈਰੀ ਦੁੱਧ ਪਾਉਂਦੇ ਆ, ਗਾਵਾਂ ਮੱਝਾਂ ਦੋਵੇਂ ਕਿਸਮ ਦੇ ਪਸ਼ੂ ਆ। ਤੇ ਇੱਕ ਝੋਟੀ ਸੇਲ ਹੈ, ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ, ਤੁਸੀਂ ਬਾਈ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਫੋਨ ਨੰਬਰ ਵੀਰ ਦਾ ਸਕਰੀਨ ਤੇ ਚੱਲੀ ਜਾਂਦਾ। ਜੇ ਕਿਸੇ ਨੇ ਘਰੇ ਆਉਣਾ, ਐਡਰੈਸ ਤੁਹਾਨੂੰ ਦੱਸ ਹੀ ਦਿੱਤਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।